ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਮੈਂ ਮਹਿੰਦਰ ਕੌਰ, ਰੇਕੀ ਗ੍ਰੈਂਡ ਮਾਸਟਰ, ਮਾਲਪੁਰ ਤੋਂ, ਜ਼ਿਲ੍ਹਾ ਹੁਸ਼ਿਆਰਪੁਰ। ਅੱਜ ਦੀ ਵੀਡੀਓ 'ਚ ਮੈਂ ਦੱਸਾਂਗੀ ਕਿ ਜੇ ਸਾਡੇ ਗੋਡਿਆਂ 'ਚ ਦਰਦ ਹੋਵੇ ਤਾਂ ਅਸੀਂ ਰੇਕੀ ਸਾਡੀ ਉਸ ਦਰਦ ਨੂੰ ਠੀਕ ਕਰਨ ਦੇ ਵਿੱਚ ਰੇਕੀ ਸਾਡੀ ਕਿਵੇਂ ਮਦਦ ਕਰੇਗੀ। ਜੇ ਸਾਨੂੰ ਤੁਰਨ ਫਿਰਨ ਵੇਲੇ ਜਾਂ ਬੈਠਣ ਵੇਲੇ ਗੋਡਿਆਂ ਵਿੱਚ ਦਰਦ ਹੋਵੇ ਜਾਂ ਪੌੜੀਆਂ ਚੜ੍ਹਨ 'ਚ ਦਿੱਕਤ ਆਉਂਦੀ ਹੋਵੇ, ਤਾਂ ਅਸੀਂ ਰੇਕੀ ਹੀਲਿੰਗ ਕਰਕੇ ਅਸੀਂ ਆਪਣੇ ਆਪ ਨੂੰ ਠੀਕ ਕਰ ਸਕਦੇ ਹਾਂ। ਤੇ ਇਸ ਦੇ ਨਾਲ ਹੀ ਅਸੀਂ ਕਿਸੇ ਜੇ ਅਸੀਂ ਰੇਕੀ ਸਿੱਖੀ ਹੋਈ ਹੈ ਤਾਂ ਅਸੀਂ ਕਿਸੇ ਹੋਰ ਦੀ ਵੀ ਹੀਲਿੰਗ ਕਰ ਸਕਦੇ ਹਾਂ। ਹੁਣ ਮੈਂ ਦੱਸਾਂਗੀ ਕਿ ਇਸ ਵਾਸਤੇ ਅਸੀਂ ਕਿਹੜੇ ਸਿੰਬਲ ਯੂਜ਼ ਕਰਨੇ ਆ ਤੇ ਰੇਕੀ ਹੀਲਿੰਗ ਕਰਨ ਦਾ ਕੀ ਮੈਥਡ ਹੈ। ਪਰ ਪਹਿਲਾਂ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰ ਲਓ। ਸਭ ਤੋਂ ਪਹਿਲਾਂ ਅਸੀਂ ਰੇਕੀ ਸ਼ਕਤੀ ਨੂੰ ਕਾਲ ਕਰਾਂਗੇ। ਉਸ ਤੋਂ ਬਾਅਦ ਅਸੀਂ ਕੀ ਕਰਨਾ, ਅਸੀਂ ਆਪਣੇ ਦੋਨੋਂ ਗੋਡਿਆਂ ਦੇ ਉੱਤੇ ਆਪਣੇ ਹੱਥ ਜਿਹੜੇ ਹੈਗੇ ਆ ਉਹਨਾਂ ਦਾ ਔਰਾ ਸਾਫ਼ ਕਰਨਾ ਹੈ। ਸਾਰੇ ਸਰੀਰ ਦਾ ਔਰਾ ਸਾਫ਼ ਕਰਨ ਦੀ ਜ਼ਰੂਰਤ ਨਹੀਂ, ਗੋਡਿਆਂ ਦਾ ਔਰਾ ਸਾਫ਼ ਕਰਕੇ ਉਸ ਦੀ ਜਿਹੜੀ ਨੈਗੇਟਿਵਿਟੀ ਹੈ, ਗੰਦਗੀ ਹੈ, ਉਹ ਅਸੀਂ ਯੂਨੀਵਰਸ ਦੇ ਵਿੱਚ ਸਿੱਟਣੀ ਹੈ। ਇਸ ਤੋਂ ਬਾਅਦ ਅਸੀਂ ਰੇਕੀ ਦਾ ਜੇ ਜਦੋਂ ਸੈਕਿੰਡ ਲੈਵਲ ਸਿੱਖਿਆ ਹੁੰਦਾ, ਚੋਕੂਰੇ ਸਿੰਬਲ ਹੁੰਦਾ, ਉਹਦੇ ਨਾਲ ਅਸੀਂ ਹੀਲਿੰਗ ਕਰਾਂਗੇ। ਪਰ ਜੇ ਅਸੀਂ ਰੇਕੀ ਦਾ ਥਰਡ ਲੈਵਲ ਤੇ ਅਸੀਂ ਕਰੁਣਾ ਰੇਕੀ ਸਿੱਖੀ ਆ ਤਾਂ ਅਸੀਂ ਡਾਈ ਇਹਦੇ ਸਿੰਬਲ ਚੋਕੂਰੇ ਦੇ ਨਾਲ ਅਸੀਂ ਡਾਈਕਿਊਮੇ ਸਿੰਬਲ ਔਰ ਕਰੁਣਾ ਰੇਕੀ ਦਾ ਸਿੰਬਲ ਜਿਹੜੇ ਹੈਗੇ ਆ ਹਾਲੂ ਤੇ ਜੋ ਨਾਰ ਸਿੰਬਲ ਆ ਉਹ ਵੀ ਯੂਜ਼ ਕਰ ਸਕਦੇ ਆ। ਤੇ ਜੇ ਅਸੀਂ ਕਿਸੇ ਹੋਰ ਦੀ ਹੀਲਿੰਗ ਕਰ ਰਹੇ ਆ, ਅਸੀਂ ਇਹਨਾਂ ਸਿੰਬਲਾਂ ਦੇ ਨਾਲ ਹੋਨ ਸ਼ਾਹ ਯੇਸ਼ੋ ਸਿੰਬਲ ਵੀ ਯੂਜ਼ ਕਰਾਂਗੇ। ਅਸੀਂ ਕੀ ਕਰਨਾਗਾ, ਇਹ ਸਿੰਬਲ ਅਸੀਂ ਗੋਡਿਆਂ ਤੇ ਬਣਾਉਣੇ ਆ। ਬਣਾਉਣ ਤੋਂ ਬਾਅਦ ਅਸੀਂ ਦਸ ਤੋਂ ਪੰਦਰਾਂ ਮਿੰਟ ਤੱਕ ਆਪਣੇ ਗੋਡਿਆਂ ਦੇ ਉੱਤੇ ਹੱਥ ਰੱਖ ਕੇ ਹੀਲਿੰਗ ਦੇਣੀ ਹੈ। ਉਸ ਤੋਂ ਬਾਅਦ ਅਸੀਂ ਇਹ ਗੋਡਿਆਂ ਦੀ ਹੀਲਿੰਗ ਦੇ ਨਾਲ ਅਸੀਂ ਕੀ ਕਰਨਾਗਾ, ਮੂਲਾਧਾਰ ਚੱਕਰਾ, ਮਤਲਬ ਅਸੀਂ ਜਿਹੜਾ ਸਾਡਾ ਮੂਲਾਧਾਰ ਚੱਕਰ ਹੈ ਉਹਦੀ ਵੀ ਹੀਲਿੰਗ ਕਰਨੀ ਹੈ, ਰੂਟ ਚੱਕਰ ਦੀ, ਠੀਕ ਹੈ, ਉਹਦੀ ਵੀ ਹੀਲਿੰਗ ਕਰਨੀ ਆ। ਜੇ ਇਹਦੇ ਨਾਲ ਗੋਡਿਆਂ ਦੇ ਦਰਦ ਦੇ ਨਾਲ ਸਾਡੀਆਂ ਲੱਤਾਂ ਜਾਂ ਪੈਰਾਂ 'ਚ ਦਰਦ ਹੋ ਰਿਹਾ ਤਾਂ ਉੱਥੇ ਵੀ ਹੱਥ ਰੱਖ ਕੇ ਅਸੀਂ ਉਹਨਾਂ ਦੀ ਵੀ ਹੀਲਿੰਗ ਕਰਨੀ ਹੈ। ਇਸ ਨੂੰ ਅਸੀਂ ਇਸ ਹੀਲਿੰਗ ਨੂੰ ਅਸੀਂ ਘੱਟੋ ਘੱਟ ਇੱਕੀ ਦਿਨ ਰੋਜ਼ਾਨਾ ਕਰਨਾ ਹੈ, ਜ਼ਰੂਰ ਕਰਨਾ, ਇਸ ਨੂੰ ਇੱਕੀ ਦਿਨ ਤੱਕ ਕਰਨਾ ਹੀ ਹੈ। ਜਦੋਂ ਅਸੀਂ ਗੋਡਿਆਂ ਤੇ ਹੱਥ ਰੱਖ ਕੇ ਹੀਲਿੰਗ ਕਰ ਰਹੇ ਹਾਂ, ਅਸੀਂ ਵਿਜ਼ੂਅਲਾਈਜ਼ ਕਰਨਾ ਕਿ ਮੇਰੇ ਗੋਡੇ ਠੀਕ ਹੋਣੇ ਆ। ਮਤਲਬ ਪੋਜ਼ੀਟਿਵ ਤਰੀਕੇ 'ਚ ਅਸੀਂ ਇੱਦਾਂ ਦੇਖਣਾ ਗਾ ਕਿ ਮੈਂ ਹੁਣ ਠੀਕ ਤਰ੍ਹਾਂ ਤੁਰ ਫਿਰ ਰਹੀ ਹਾਂ, ਮੈਂ ਸੈਰ ਠੀਕ ਤਰ੍ਹਾਂ ਕਰ ਰਹੀ ਹਾਂ। ਜਿੱਦਾਂ ਪੋਜ਼ੀਟਿਵ ਵੇ 'ਚ ਅਸੀਂ ਇੱਦਾਂ ਵੀ ਦੇਖ ਸਕਦੇ ਹਾਂ ਬਈ ਮੈਂ ਹੁਣ ਅੱਛੀ ਤਰ੍ਹਾਂ ਡਾਂਸ ਵੀ ਕਰ ਲੈਂਦੀ ਹਾਂ। ਇਸ ਤਰ੍ਹਾਂ ਅਸੀਂ ਪੋਜ਼ੀਟਿਵ ਵੇ ਦੇ ਵਿੱਚ ਦੇਖਣਾ ਗਾ, ਮਨ ਦੇ ਵਿੱਚ ਨੈਗੇਟਿਵ ਵਿਚਾਰ ਨਹੀਂ ਰੱਖਣੇ ਹੈਗੇ।
ਇਹ ਜਿਹੜੀ ਹੀਲਿੰਗ ਕਰਨੀ ਹੈ, ਇਹ ਬਹੁਤ ਸੌਖੀ ਹੈ। ਤੁਸੀਂ ਆਪਣੇ ਰੋਜ਼ਾਨਾ ਲਾਈਫ ਦੇ ਵਿੱਚ ਰੋਟੀ ਖਾਣ ਤੋਂ ਪਹਿਲਾਂ ਜਾਂ ਖਾਣਾ ਖਾਣ ਤੋਂ ਬਾਅਦ ਕਿਸੇ ਕੁਰਸੀ ਜਾਂ ਸੋਫੇ ਤੇ ਬੈਠ ਕੇ ਇਹ ਹੀਲਿੰਗ ਕਰ ਸਕਦੇ ਹੋ। ਰਾਤ ਨੂੰ ਸੌਣ ਤੋਂ ਪਹਿਲਾਂ ਵੀ ਬਿਸਤਰੇ ਦੇ ਉੱਤੇ ਬੈਠ ਕੇ ਵੀ ਇਸ ਹੀਲਿੰਗ ਨੂੰ ਕੀਤਾ ਜਾ ਸਕਦਾ। ਐਨੀ ਟਾਈਮ, ਕਿਸੇ ਵੇਲੇ ਵੀ ਇਸ ਹੀਲਿੰਗ ਨੂੰ ਤੁਸੀਂ ਬੈਠ ਕੇ ਕਰ ਸਕਦੇ ਹੋ ਆਪਣੇ। ਇਸ ਤਰ੍ਹਾਂ ਤੁਸੀਂ ਦੇਖੋਗੇ ਕਿ ਤੁਹਾਡੇ ਗੋਡੇ, ਜਦੋਂ ਤੁਸੀਂ ਰੋਜ਼ਾਨਾ ਕਰੋਗੇ ਤਾਂ ਤੁਹਾਡੇ ਗੋਡੇ ਹੌਲੀ ਹੌਲੀ ਠੀਕ ਹੋਣੇ ਸ਼ੁਰੂ ਹੋ ਜਾਣਗੇ। ਇਸ ਦੇ ਨਾਲ ਹੀ ਜੇ ਤੁਸੀਂ ਕੋਈ ਮੈਡੀਸਨ ਖਾ ਰਹੇ ਹੋ ਤਾਂ ਉਹ ਡਾਕਟਰ ਦੀ ਸਲਾਹ ਤੋਂ ਬਿਨਾਂ ਬੰਦ ਨਹੀਂ ਕਰਨੀ ਹੈਗੀ। ਹੁਣ ਇਹ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦਾ ਲੱਗਾ ਜਾਂ ਇਸ ਵੀਡੀਓ ਬਾਰੇ ਕੋਈ ਪ੍ਰਸ਼ਨ ਪੁੱਛਣਾ ਹੋਵੇ ਜਾਂ ਰੇਕੀ ਸਿੱਖਣੀ ਹੋਵੇ, ਤੁਸੀਂ ਮੈਨੂੰ ਮੈਸੇਜ ਕਰ ਸਕਦੇ ਹੋ। ਖੁਸ਼ ਰਹੋ, ਸੇਫ ਰਹੋ, ਹੱਸਦੇ ਵਸਦੇ ਰਹੋ, ਤੰਦਰੁਸਤ ਰਹੋ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ। Thank you.